ਸਤਿ ਸ੍ਰੀ ਅਕਾਲ ਵੀਰ ਜੀ, Manmeet dairy farm ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਛਿਛਰੇਵਾਲ। ਅੱਜ ਵੀਰ ਪ੍ਰਦੀਪ ਕੋ ਪਹੁੰਚ ਚੁੱਕੇ ਆ। ਅੱਜ ਵੀਰ ਕੋ ਤਿੰਨ ਪਸ਼ੂ ਆ, ਦੋ ਸੂਏ ਸਵਾਏ, ਇੱਕ ਗੱਭਣ। ਵੀਰ ਹੁਣਾਂ ਕੋ ਤਿੰਨੇ ਪਸ਼ੂ ਚੰਗੇ ਆ ਤੇ ਹੈ ਵੀ ਭਾਅ ਚ, ਤੇ ਲੈਨੇ ਵੀਰ ਹੁਣਾਂ ਕੋ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਸਿਹਤਾਂ ਦੀ?
ਵਧੀਆ ਜੀ, ਠੀਕ ਠਾਕ ਜੀ ਮੇਰਾ।
ਵੀਰ ਜੀ, ਨਾਂ, ਐਡਰੈਸ ਤੇ ਨੰਬਰ ਦੱਸਿਓ ਪਹਿਲੋਂ।
ਨਾਮ ਮੇਰਾ ਵੀਰ ਜੀ ਪ੍ਰਦੀਪ ਸਿੰਘ ਜੇ, ਸਨ ਆਫ ਸਰਦਾਰ ਬਲਦੇਵ ਸਿੰਘ, ਪਿੰਡ ਛਿਛਰੇਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਵੀਰ।
ਨੰਬਰ 7710382375।
ਠੀਕ ਹੈ ਵੀਰੇ।
ਹਾਂਜੀ।
ਤੇ ਵੀਰ ਜੀ, ਅੱਜ ਕਿੰਨੇ ਪਸ਼ੂ ਆ?
ਅੱਜ ਵੀਰ ਜੀ ਤਿੰਨ ਜੇ।
ਤਿੰਨ ਪਸ਼ੂ ਆ।
ਦੋ ਸੂਈਆਂ ਜੇ ਤਾਜ਼ੀਆਂ ਤੇ ਇੱਕ ਗੱਭਣ ਜਿਆ ਵੈੜ।
ਠੀਕ ਹੈ ਵੀਰ ਜੀ। ਤੇ ਰੇਟ ਅੱਜ ਫਿਰ?
ਰੇਟ
ਬਿਲਕੁਲ ਨਿੱਕੇ ਨਿੱਕੇ ਵੀਰ ਜੀ, ਉਧਰ ਵਾਂਗੂ ਹੀ ਕਰਨੇ ਆ।
ਠੀਕ ਹੈ ਵੀਰ ਜੀ, ਵੇਖ ਲਓ ਵੀਰ ਹੁਣਾਂ ਉਧਰ ਰੇਟ ਬਹੁਤ ਜਾਇਜ਼ ਕੀਤੇ ਤੇ ਵੀਰ ਵੀ ਨਹੀਂ ਕਹਿੰਦੇ ਪਸ਼ੂ ਮਿੰਟਾਂ 'ਚ ਵਿਕ ਗਏ ਵੀਰ।
ਸ਼ਾਰਟ 'ਚ ਹੀ ਵਿਕ ਗਿਆ।
ਸੌ 'ਚ ਹੀ ਵਿਕ ਗਿਆ ਵੀਰ। ਤੇ ਵੀਰੇ ਦੱਸਿਓ ਫਿਰ ਪਹਿਲੀ ਦਾ।
ਇਹ ਵੀਰ ਜੀ ਦੂਜੇ ਸੂਏ ਵੈੜ ਸੂਈ ਜੇ।
ਦੂਜੇ ਸੂਏ ਵੈੜ ਸੂਈ ਤੇ ਮਗਰ ਕੀ ਵੀਰ ਜੀ?
7-8 ਦਿਨ ਹੋ ਗਏ ਵੀਰ ਸੂਏ ਨੂੰ, ਵੱਛਾ ਜੇ ਮਗਰ।
ਬੱਚਾ ਜੇ।
ਵੱਛਾ ਵਾ, 8 ਦਿਨ ਹੋਇਆ ਸੂਈ ਨੂੰ।
ਤੇ ਥਣ ਕੁਆਲਿਟੀ ਵਿਖਾ ਲਾਗੋ ਪਹਿਲੋਂ।
ਵੇਖ ਲਓ ਵੀਰ ਜੀ, ਥਣ ਲੇਵਾ ਦਿਖਾ ਦਿੰਨੇ ਆ।
10 ਕਿਲੋ ਹੋਏਗਾ, ਨੌਵਾਂ ਦੀ ਫੁੱਲ ਗਰੰਟੀ ਆਪਣੀ।
10 ਕਿਲੋ ਵੀਰ ਕਹਿੰਦਾ ਦੁੱਧ ਹੈ, ਨੌਵਾਂ ਦੀ ਗਰੰਟੀ ਦਾ। ਵੀਰ ਜੀ, ਦਿਖਾਵਾ ਦਿਖਾ ਦਿੰਨੇ, ਵੱਛੀ ਨੂੰ ਚੰਗਾ ਲੱਗਾ ਵਾ, ਥਣ ਲੇਵਾ ਵੀ ਚੰਗਾ ਲੱਗਾ ਵਾ।
ਬਾਕੀ ਵੀਰ ਠੰਡੀ ਧੀਰੀ ਬਹੁਤ ਜ਼ਿਆਦਾ ਵਾ।
ਹਾਂਜੀ ਵੀਰੇ, ਇਹਨੂੰ ਖੋਲਿਓ।
ਕੋਈ ਵੰਗਾ ਨਹੀਂ ਬਣਾ, ਇਦਾਂ ਚੋਣੀ ਆ।
ਠੀਕ ਹੈ ਵੀਰੇ, ਵੰਗੇ ਦੀ ਨਹੀਂ ਲੋੜ ਪੈਂਦੀ।
ਨਾ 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 ਵੀਰ ਜੀ।
ਠੀਕ ਹੈ ਵੀਰ ਜੀ, ਵੇਖ ਲਓ ਵੀਰ ਜੀ, ਜਰਸੀ ਚ ਆ ਜਾਂਦੀ, ਵੱਛੀ ਚੰਗੀ ਆ, ਸਾਫ਼ ਹੈ ਜਿੰਨੀ ਹੈਗੀ ਆਪਣੇ ਥਾਂ ਤੇ। ਥਣ ਲੇਵਾ ਸੋਹਣਾ ਲੱਗਾ ਵੱਛੀ ਨੂੰ, ਵੇਖ ਲਓ, ਤੋਰ ਦਿਖਾ ਦਿੰਨੇ ਵੀਰ ਜੀ।
ਖਾਣੇ ਵਾ ਖਾਓ ਲਾਗੋ ਕੇ ਵੀਰ ਜੀ। ਲੰਮੀ ਤੋਰ ਦੇ ਬਾਬਾ ਜੀ ਨੂੰ।
ਐਨ ਬਾਬਾ ਜੀ ਤੋਰੋ।
ਲੰਮੀ ਤੋਰ ਦੇ ਇੱਧਰ ਨੂੰ।
ਵੇਖੋ ਵੀਰ ਜੀ, ਫੇਸ ਕੁਆਲਿਟੀ ਵੀ ਚੰਗੀ ਲੱਗੀ, ਵੈੜ ਜਿੰਨੀ ਆਪਣੇ ਥਾਂ ਤੇ ਸਾਫ਼ ਆ। ਜਾਣ ਦੋ ਬਾਬਾ ਜੀ ਮਾਰੇ ਲਈ। ਵੇਖੋ ਵੀਰ ਜੀ, ਲੈ ਆਓ ਬਾਬਾ ਜੀ।
ਬਾਕੀ ਵੀਰ ਜੀ ਇਹ ਤੁਹਾਨੂੰ ਪਤਾ ਸੰਘਣੇ ਦੁੱਧ ਵਾਲੀਆਂ ਚੰਗੀ ਫੈਂਟ ਆਉਂਦੀ ਇਹਨਾਂ ਦੀ।
ਹਾਂਜੀ ਹਾਂਜੀ ਵੀਰੇ, ਇਹਦੀ ਫੈਨ ਬਹੁਤ ਸੰਗ।
ਬਾਕੀ ਜਰਸੀ ਦੀ ਵੀਰ ਜੀ ਡਿਮਾਂਡ ਬੜੀ ਆ।
ਹਾਂਜੀ ਵੀਰੇ, ਇਹਦੇ ਥੱਲੇ ਵੀਰ ਜੀ ਦੁੱਧ ਕਿੰਨਾ ਹੋਏ ਫਿਰ?
ਦੁੱਧ ਵੀਰ ਜੀ 10 ਕਿਲੋ, ਨੌਵਾਂ ਦੀ ਗਰੰਟੀ ਆਪਣੀ।
ਦੁੱਧ ਵੀਰ ਜੀ 10 ਕਿਲੋ ਆ, ਨੌਵਾਂ ਦੀ ਗਰੰਟੀ ਆ। ਇੱਥੇ ਕੋਈ ਭਰਾ ਆਵੇ, ਦੋ ਟਾਈਮ ਤਿੰਨ ਟਾਈਮ ਚਵਾਈ ਕਰੇ।
ਠੀਕ ਹੈ ਵੀਰੇ।
ਹਾਂਜੀ ਵੀਰ ਜੀ, ਚਵਾਈ ਕਰਕੇ ਫਿਰ ਖੜੇ।
ਠੀਕ ਹੈ ਵੀਰ ਜੀ।
ਥਣ ਵਿਖਾ ਲਓ ਵੀਰ ਜੀ, ਵੇਖੋ ਥਣ।
ਥਣ ਹੁਣ ਖਾਓ ਵੀਰ ਜੀ ਇੱਕ ਰਿਆ।
ਜੀ ਥਣ ਚੰਗਾ ਲੱਗਾ, ਮੈਂ ਪਹਿਲੋਂ ਦਿਖਾਤਾ ਵੀਰ ਭਰਾ ਨੂੰ, ਥਣ ਬਹੁਤ ਸੋਹਣਾ ਲੱਗਾ ਵੱਛੀ ਨੂੰ, ਵੇਖ ਲਓ।
ਕੱਲਾ ਕੱਲਾ ਥਣ ਵੀਰ ਜੀ,
ਕੱਲਾ ਕੱਲਾ ਥਣ ਆ, ਓਨੀ ਗਾਂਹ ਨੂੰ ਤੇ ਓਨੀ ਪਿਛਾਂਹ ਨੂੰ ਵੱਛੀ ਫੁੱਟ ਫੁੱਟ। ਵੇਖ ਲਓ ਵੀਰ ਜੀ, ਕੱਦ ਕਾਠ ਨਾ ਏਡਾ ਉੱਚਾ ਤੇ ਨਾ ਇੰਨਾ ਨੌਲ ਵੀ ਚਲਾ ਮੇਲਿਆ।
ਵਿਚਕਾਰ ਦਾ ਮੇਲ ਹੈ ਵੀਰ ਜੀ। ਕੋਈ ਇਹ ਵੀ ਨਾ ਸਮਝੋ ਛੋਟੀ ਆ, ਛੋਟੀ ਨਹੀਂ, ਵਿਚਕਾਰ ਦਾ ਮੇਲ ਜੇ।
ਹਾਂਜੀ ਹਾਂਜੀ ਵੀਰ ਜੀ। ਨਹੀਂ ਨਹੀਂ, ਠੀਕ ਵੀ ਚਲਾ ਮਿਲਿਆ। ਹਾਂਜੀ, ਵੀ ਚਲਾ ਮਿਲਿਆ।
ਹਾਂਜੀ,
ਇਹਦਾ ਵੀਰ ਜੀ ਕੀ ਮੁੱਲ ਕਰਦੇ ਫਿਰ?
ਮੁੱਲ
ਮੁੱਲ ਤੇ ਵੀਰ ਜੀ ਤੁਹਾਨੂੰ ਪਤਾ ਜਿੱਦਾਂ ਹੁਣ ਦੀਵਾਲੀ ਆਉਂਦੀ ਆ, ਉੱਥੇ ਤਾਂ ਇਹੋ ਜਿਹੇ ਵੱਛੀਆਂ ਜ਼ਿਆਦਾ ਕਹਿੰਦੇ 55 60 ਹਜ਼ਾਰ ਦੀਆਂ ਵਿਕਣੀਆਂ, ਨਾਰਮਲ ਵਿਕਣੀਆਂ, ਪਰ ਸਾਡੇ ਮੁੱਲ ਜਾਇਜ਼ ਆ ਵੀਰ ਜੀ।
ਹਾਂਜੀ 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 ਵੀਰ ਜੀ। ਨਹੀਂ, ਅੱਗੇ ਵੀ ਜਾਇਜ਼ ਆ ਵੀਰ ਜੀ, ਨਿੱਕੇ ਨਿੱਕੇ ਤੁਹਾਡੇ ਅੱਗੇ ਵੀ ਰੇਟ ਹੀ ਤੇ ਪਸ਼ੂ ਵੀ।
ਤੇ ਬਾਕੀ ਵੀਰ ਜੀ ਇਹ ਆ ਤੁਹਾਨੂੰ ਪਤਾ ਗਾਂ ਤੇ ਹੁੰਦੀ ਥਣ ਦੀ, ਸਿੱਧੀ ਜਿਹੜੀ ਗੱਲ ਆ।
ਹਾਂਜੀ ਵੀਰੇ। ਹਾਂਜੀ ਹਾਂਜੀ।
ਦੇ ਦਈਏ ਵੀਰ ਜੀ 40,000 ਦੀ, ਕਰਾ ਲਓ ਵੀਰੋ ਨਾ ਕੋਈ ਗੱਲ ਨਹੀਂ
ਨਹੀਂ, ਕਰੋ ਵੀਰ ਜੀ ਮਾਨ।
35,000 ਦੀ ਦੇ ਦਈਏ, 35,000 ਦੀ।
ਦੱਸੋ ਬਾਬਾ ਜੀ। ਹਾਂਜੀ, 35,000 ਦੀ।
ਹਾਂਜੀ,
ਇੱਕੋ ਵਾਰੀ ਹਾਂ ਨਾ ਕਰ ਦੋ।
ਵੀਰ ਜੀ।
ਤੁਸੀਂ ਦੱਸ ਦਿਓ
ਨਾ 35 ਨਾ 34, ਜਿਹੜੀ ਦੇਈ ਦੀ ਨਾ ਵੈੜ 33,000 ਦੀ ਦੇ ਦਾਂਗੇ ਵੀਰ ਜੀ।
ਹਾਂਜੀ, 33,000 ਦੀ।
ਹਾਂਜੀ ਵੀਰ ਜੀ,
ਸਾਡਾ ਮਾਨ ਤਾਨ ਹੋਊ ਥੋੜਾ ਬਹੁਤਾ ਨਹੀਂ?
ਫਿਰ ਫੋਨ ਲਾਵੇ ਮੋੜ ਦੇ।
ਕੋਈ ਨਹੀਂ ਵੀਰ ਜੀ, ਭੈਣ ਭਰਾ ਥੋੜਾ ਬਹੁਤਾ ਮਾਨਤਨ ਕਰ ਦਾਂਗਾ। ਆਇਆ ਕੋਈ ਵੀਰ ਫੋਨ ਲਾਵੇ, ਮੋੜ ਦੇਣੀ ਹੈ, ਮਾਲ ਮੁੱਲ ਕੋਈ ਲਾਵੇ ਵੀਰ, ਛੋਟ ਛਾਪਾ ਕਰ ਦਾਂਗੇ ਵੀਰ ਜੀ।
ਠੀਕ ਹੈ ਵੀਰ ਜੀ। ਠੀਕ ਹੈ। ਵੇਖੋ ਵੀਰ ਜੀ, ਵੀਰ ਕਹਿੰਦਾ 32,000 ਦੀ ਹਾਂ ਨਾ ਵੈ ਤੇ 32 ਦੀ ਮੈਂ ਕਹਿ ਤਾ ਵੀਰ ਨੂੰ, ਮੈਂ ਕਿਹਾ ਮੈਂ ਹਾਂ ਤੁਹਾਡੇ ਕੋਲ ਸੋੜ ਕਰਾਉਣੀ, 1000 ਰੁਪਇਆ ਵੀਰ ਨੂੰ ਨਾ ਕੋਈ ਫੇਰ ਛਡਾਤਾ ਵਾ।
ਹਾਂਜੀ, 32 ਦੀ ਦੇ ਦਾਂਗੇ ਚਲੋ ਵੀਰ ਜੀ। ਹਾਂਜੀ,
ਵੈੜ ਵੀਰ ਜੀ ਚੰਗੀ ਆ, ਰਾਜੀ ਆ, ਪਲੀ ਜੁੜੀ ਆ, ਥਣ ਲੇਵਾ ਚੰਗਾ ਲੱਗਾ ਵੈੜ ਨੂੰ।
ਰਾਜੀ ਆ ਤੇ ਮਿੱਠੀ ਆ। ਤਾਜੀ ਸੂਈ ਆ।
ਤਾਜੀ।
ਚਵਾਈ ਵੀਰ ਜੀ ਇੱਕ ਨੰਬਰ ਦੀ ਹੋ ਗਈ, 1 ਮਿੰਟ ਤੋਂ ਪਹਿਲਾਂ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਵੀਰ ਜੀ।
ਹਾਂਜੀ ਵੀਰੇ।
ਪੋਲੀ ਰੂ ਵਰਗੀ ਚਵਾਈ, ਕੋਈ ਨਿਆਣਾ ਵੀ ਚੋ ਲੇ।
ਠੀਕ ਹੈ ਵੀਰ ਜੀ।
ਹਾਂਜੀ, ਆ ਦੂਜੇ ਬੰਨੇ ਆ ਗਈ ਗੱਭਣ ਵੈੜ ਵੀਰ ਜੀ।
ਦੱਸੋ ਵੀਰ, ਇਹ ਵੀ ਇਹ ਗੱਭਣ ਆ।
ਇਹ ਵੀਰ ਜੀ ਮੂੰਹੋਂ ਛੇ ਦੰਦ ਜੇ ਤੇ ਦੂਸਰਾ ਸੂਆ ਜੇ।
ਛੇ ਦੰਦ ਆ ਤੇ ਦੂਜਾ ਸੂਆ ਵਾ।
ਦੂਜੇ ਸੂਏ ਸੋਣਾ। ਆਹ ਵੇਖੋ।
ਬਾਕੀ ਵੀਰ ਜੀ ਵੇਖੋ ਗੋਲ ਬੱਛੀ ਰਾਜੀ ਕਿੰਨੀ ਆ।
ਵੇਖੋ ਵੀਰ ਜੀ, ਠੰਡੀ ਸੀਲ ਆ ਵੀਰ ਕਹਿੰਦਾ।
ਹਾਂ, ਠੰਡੀ ਸੀ।
ਬਰਫ ਨੇਰੀ ਵੀਰ ਜੀ।
ਵੇਖੋ ਵੀਰ ਇਦਾਂ ਬਹਿ ਗਿਆ, ਨਹੀਂ ਤੇ ਗੱਭਣ ਵੱਛੇ ਡੰਗਰ
ਥਾਣਾ ਥਾਣਾ ਵੇਖੋ ਕਿੱਡਾ ਵਧੀਆ
ਥਣ ਵੀਰ ਜੀ
ਪਸ਼ੂ ਬਹਿਣ ਨਹੀਂ ਦਿੰਦਾ।
ਥਾਣ ਵੇਖੋ ਇਹਦਾ ਕਿੱਡਾ ਸਪੈਸ਼ਲ ਵੇਖੋ।
ਹੁਣ ਤੋਂ ਵੇਖੋ।
ਵੇਖੋ ਵੀਰ ਜੀ, ਥਣ ਲੇਵਾ ਦਿਖਾ ਦਿੰਦੇ, ਠੰਡੀ ਸੀਲ ਆ। ਵੇਖੋ ਵੀਰ ਬੈਠਾ, ਮੈਂ ਵੀ ਬੈਠਾ, ਕੋਈ ਲੱਤ ਨਹੀਂ ਚੁੱਕੀ ਵੈੜ ਨੇ, ਨਹੀਂ ਤੇ ਉਹੋ ਜਿਹਾ ਪਸ਼ੂ ਲਾ
ਹਾਂਜੀ।
ਇਹ ਵੀਰ ਜੀ ਥੋੜੀ ਸਾਹੀਵਾਲ ਦੇ ਵਿੱਚ ਆ ਜਾਂਦੀ ਆ, ਪਰ ਕਰਮਾਂ ਵਾਲੀ ਇੰਨੀ ਠੰਡੀ ਹੈ ਨਾ, ਪੁੱਛੋ ਕੋਈ ਨਾ।
ਕੇ ਬਹਿਣ ਨਹੀਂ ਦਿੰਦਾ। ਹਾਂਜੀ ਹਾਂਜੀ ਵੀਰੇ। ਨਹੀਂ, ਉਹ ਤੇ ਵੀਰ ਜੀ ਵੇਖ ਕੇ ਪਤਾ ਲੱਗ ਗਿਆ, ਨਹੀਂ ਤੇ ਗੱਭਣ ਡੰਗਰ ਹੱਥ ਨਹੀਂ ਨਹੀਂ ਤਿੱਪਣ ਦਿੰਦੇ।
ਹਾਂਜੀ, ਗੱਭਣ ਵੈੜ ਤੈਨੂੰ ਪਤਾ ਥੱਲੇ ਬਹਿਣ ਦਿੰਦੀ ਇਦਾਂ। ਬਾਕੀ ਵੀਰ ਜੀ ਵੇਖੋ ਗੋਲ ਕਿੰਨੀ ਹੈ, ਰਾਜੀ ਰੂਜੀ ਸੋਹਣੀ ਵੈੜ।
ਹਾਂਜੀ, ਪਲੀ ਜੁੜੀ ਆ ਵੀ ਤੇ ਰਾਜੀ ਚੰਗੀ ਆ।
ਰਾਜੀ ਰੂਜੀ ਪੂਰੀ ਹੈ।
ਵੇਖੋ ਵੀਰ ਜੀ, ਤੋਰੇ ਫੇਸ ਕੁਆਲਿਟੀ ਦਿਖਾਣੇ।
ਬਾਕੀ ਵੀਰ ਜੀ ਕੱਦ ਕਾਠ ਵੀ ਚੰਗਾ ਇਹਦਾ ਵੇਖੋ।
ਚੰਗਾ ਲੱਗਾ ਵੀਰ ਜੀ, ਪਲੀ ਗੁੰਦੀ ਹੈ ਵੀ।
ਹਾਂਜੀ ਵੀਰ ਜੀ, ਵਿਖਾ ਦਿਓ ਥਣ ਲੇਵਾ ਲਾਗੋ।
ਵੇਖੋ ਵੀਰ ਜੀ, ਕਿੰਨੇ ਦਿਨ ਵੀਰ ਜੀ ਲੈ ਜੂਗੀ ਇਹ?
ਅਜੇ ਵੀਰ ਜੀ ਘੱਟੋ ਘੱਟ ਵੀ 10 ਤੋਂ 12 ਦਿਨ ਖੜਦੀ ਆ।
10 ਦਿਨ, 10 ਦਿਨ ਵੀਰ ਜੀ ਲੈ ਜਾਣੇ।
ਅੱਛਾ, 10 ਤੋਂ 12 ਦਿਨ ਲੈ ਜੂ। ਬਣੂ ਵੀਰ ਕਹਿੰਦਾ ਹੋਰ ਚੰਗੀ ਬਣੂਗੀ ਫਿਰ।
ਵੀਰ ਜੀ, ਬਣੂ ਚੰਗੀ।
ਹਾਂਜੀ ਵੀਰੇ,
ਬਾਕੀ ਫੇਸ ਕੁਆਲਿਟੀ ਵਿਖਾ ਦਿਓ ਜਰਾ।
ਦਿਖਾ ਦਿੰਦੇ ਬਾਬਾ ਜੀ, ਲੈ ਆਇਓ। ਵੇਖੋ ਜੀ ਵੀਰ ਜੀ, ਫੇਸ ਕੁਆਲਿਟੀ ਦਿਖਾ ਦਿੰਦੇ ਆ।
ਝਾਲਰ ਵਾਲੀ ਵਹਿੜ ਹੈ ਵੀਰ ਜੀ।
ਹਾਂਜੀ ਹਾਂਜੀ ਵੀਰੇ।
ਇਹਦਾ ਦੁੱਧ ਬੜਾ ਵੀਰ ਜੀ ਸੰਘਣਾ ਹੋਣਾ ਜੀ।
ਵੀਰ ਜੀ, ਕੋਈ ਵੀਰ ਭਰਾ ਲਿਆ ਜੀ, ਕੋਈ ਭੈਣ ਮੇਰੀ ਵਿੱਚੋਂ, ਕੋਈ ਬੀਬੀ ਵਿੱਚੋਂ, ਠੰਡੀ ਸੀਲ ਆ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ।
ਵੀਰ ਜੀ ਮੈਂ ਨਾ ਕਾਹਨੂੰ ਗੱਲਾਂ, ਭਾਵੇਂ ਕੋਈ ਨਿਆਣਾ ਥੱਲੇ ਬਹਿ ਜੇ।
ਵੀਰ ਕਹਿੰਦਾ ਬੱਚਾ ਤੱਕ ਸੋ ਸਕਦਾ ਵਾ। ਹਾਂਜੀ ਹਾਂਜੀ, ਇੰਨੀ ਠੰਡੀ ਸੀਲ ਆ, ਨਹੀਂ ਤੇ ਗੱਭਣ ਡੰਗਰ ਵੀਰ ਜੀ ਹੱਥ ਨਹੀਂ ਲਾਉਣ ਦਿੰਦਾ ਛੇਤੀ,
ਨਹੀਂ ਲਾਉਂਦਾ ਵੀਰ ਜੀ, ਨਹੀਂ ਹੁੰਦਾ।
ਆਹ ਵੇਖੋ ਵੀਰ ਜੀ ਸੰਗੀ ਇਹਦੀ।
ਹਨਾ ਵੀਰ ਜੀ?
ਬਾਕੀ ਢਿੱਲਾਂ ਬੜੀਆਂ ਵੀਰ ਜੀ ਅਜੇ।
ਵੇਖੋ ਵੀਰ ਜੀ, ਵੀਰ ਨੇ ਠੰਡੀ ਸੀਲ ਆ, ਵੇਖੋ ਬਰਫੀ ਆ ਨੀਰੀ,
ਹਾਂਜੀ ਭਾਈ।
ਵਿਚਾਰੀ ਉੱਥੇ ਐ ਗਾਲੀ ਪੈ ਜਾਂਦੀ ਆ।
ਜਿੱਥੇ ਖਿਲਾਰੀ ਉੱਥੇ ਖਲੋ ਜਾਂਦੀ, ਨਹੀਂ ਤੇ ਵੈੜ ਗੱਭਣ ਡੰਗਰ ਜਿਹੜਾ ਪਸ਼ੂ ਹੱਥ ਨਹੀਂ ਲਾਉਣ ਦਿੰਦਾ ਕਿਸੇ ਨੂੰ।
ਹਾਂਜੀ
ਹਾਂਜੀ ਹਾਂਜੀ।
ਬਹੁਤ ਠੰਡੀ ਸੀਲ ਆ, ਬਰਫੀ ਨਿਰੀ ਆ ਇਹ।
ਹਾਂਜੀ ਵੀਰ ਜੀ।
ਇਹਦਾ ਵੀਰ ਜੀ ਕੀ ਮੁੱਲ ਕਰਦੇ ਫਿਰ ਆਪਾਂ?
ਮੁੱਲ ਤੇ ਸਭ ਤੋਂ ਪਹਿਲਾਂ ਵੀਰ ਜੀ ਤੁਹਾਨੂੰ ਪਤਾ ਜੇ ਸਾਂਭ ਆ, ਕਿਹੜਾ ਵੀਰ ਸਾਂਭ ਲੂਗਾ।
ਹਾਂਜੀ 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 ਹਾਂਜੀ
ਇਹ ਵੀਰ ਜੀ ਕੋਈ ਐਫਰਟ ਨਹੀਂ, ਕਮੇਟੀ ਨਹੀਂ, ਇਹ ਹਿਸਾਬ ਨਾਲ ਪੈਸੇ ਡਬਲ ਕਰਨ ਵਾਲੀ ਗੱਲ ਆ ਤੇ 10-12 ਦਿਨਾਂ ਪੈਸੇ ਡਬਲ ਹੋਣੇ ਆ।
ਹਾਂਜੀ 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 ਵੀਰ ਜੀ।
ਤੁਹਾਨੂੰ ਪਤਾ ਵੀਰ ਜੀ ਦੀਵਾਲੀ ਆਉਂਦੀ ਆ, ਵੱਛੀ ਘੱਟੋ ਘੱਟ ਵੀ ਆਪਾਂ ਜ਼ਿਆਦਾ ਕਿ 70,000 ਦੀ ਮੰਡੀ ਵਿਕਣੀ ਆ, ਪਰ ਆਪਾਂ ਵੀਰ ਜੀ ਬਿਲਕੁਲ ਸਾਂਭ ਛੱਡ ਕੇ ਦੇ ਦਾਂਗੇ।
ਹਾਂਜੀ ਹਾਂਜੀ, ਦੱਸੋ ਵੀਰ ਜੀ।
45,000 ਦੀ ਵੀਰ ਜੀ ਦੇ ਦਈਏ ਹੁਣ।
ਨਹੀਂ ਕਰੋ ਬਾਬਾ ਜੀ ਮਾਨ।
ਕਰਾ ਲਓ ਮਾਨ ਬਾਬਾ ਜੀ। ਬਾਕੀ
42,000 ਦੀ ਬਾਬਾ ਜੀ ਦੇ ਦਾਂਗੇ।
42,000 ਦੀ, ਹਾਂ ਨਾ
ਅੱਗੇ
ਜੇ ਹੈ ਜੇ ਕਸਰ ਦੱਸ ਦਿਓ ਤੁਸੀਂ ਥੋੜੀ ਬਹੁਤੀ।
40 ਚ 40,000 ਦੀ ਜਾਨ ਦਵਾ ਨਾ।
ਚਲੋ ਵੀਰ ਜੀ ਦੇ ਦਾਂਗੇ 40,000 ਦੀ, ਕੋਈ ਵੀਰ ਫੋਨ ਲਾਵੇ ਮੋੜਦੇ ਨਹੀਂ, ਉਹ ਚ ਮਾਣ ਤਾਣ ਕਰ ਦਾਂਗੇ।
ਇਹ ਤੇ ਵੀਰ ਜੀ ਰੋਜ਼ ਦਾ ਰੁਪਈਆ 1500 ਵਧਣਾ ਵਾ ਡੇਲੀ ਦਾ।
ਵੇਖੋ ਵੀਰ ਜੀ, ਵੀਰੂ ਨਾਲ ਮਾਨ ਫੁੱਲ ਖੁੱਲਾ ਕੀਤਾ ਵਾ।
ਇਹ ਵੀਰ ਜੀ ਹੁਣ ਦਾ ਮੁੱਲ ਆ, ਜੇ ਆਪਾਂ ਵੱਛੀ ਸਵਾ ਕੇ ਵੇਚ ਕੇ ਫਿਰ ਵੱਛੀ ਆਪਾਂ ਘੱਟੋ ਘੱਟ ਵੀ 50-55 ਹਜ਼ਾਰ ਦੀ ਵੇਚ ਸਕਦੇ ਹੋਣੇ ਇੱਥੇ ਹੀ।
ਠੀਕ ਹੈ। ਵੇਖੋ ਵੀਰ ਜੀ, ਵੀਰੂ ਨਾਲ 40,000 ਮੁੱਲ ਕੀਤਾ, 10 ਦਿਨ ਵੀਰ ਕਹਿੰਦਾ ਲੈ ਜੂਗੀ। ਵੱਛੀ ਦਾ ਥਣ ਲੇਵਾ ਚੰਗਾ ਲੱਗਾ, ਵੱਛੀ ਕੱਦ ਕਰਦੀ ਵਿੱਚ ਹੀ ਜਵਾਨ ਆ, ਪਲੀ ਜੁੜੀ ਆ, ਸੋਹਣੀ
ਬਾਕੀ ਵੀਰ ਜੀ ਸੋਹਣੀ ਸਾਣੀ ਬੜੀ ਆ।
ਬਾਕੀ ਫੋਨ ਲਾਵੇ ਕੋਈ ਵੀਰ, ਮਾਣ ਤਾਣ ਕਰ ਦਾਂਗੇ ਵੀਰ ਕੋਈ
ਚੰਗੀ ਆ ਤੇ ਠੰਡੀ ਸੀਲ ਆ ਪਹਿਲੀ ਗੱਲ। ਠੀਕ
ਬਾਕੀ ਵੀਰ ਜੀ
ਫੋਨ।
ਹੈ ਵੀਰ ਜੀ, ਵੀਰ ਕਹਿੰਦਾ ਹੋਰ ਮਾਨਤਾਨ ਕਰ ਦਾਂਗੇ।
ਮਾਨਤਾਨ ਹੋਣਗੇ, ਕੋਈ ਸੌ ਨਹੀਂ ਆਪਾਂ ਪਾਈ।
ਠੀਕ ਹੈ ਵੀਰ ਜੀ, ਇਹਦਾ ਦੱਸਿਓ ਵੀਰ ਜੀ।
ਹਾਂਜੀ, ਇਹ ਵੀਰ ਜੀ ਗਿਫਟ ਆ ਗਿਆ ਜੇ।
ਹਾਂਜੀ, ਦੱਸੋ ਵੀਰੇ ਦਾ।
ਆ ਵੀਰ ਜੀ ਸੂਈ ਨੂੰ ਹੋ ਗਏ ਜੇ 10-12 ਦਿਨ ਹੋ ਗਏ ਸੂਈ ਨੂੰ।
ਆਹ ਬੱਚਾ ਵੀਰ ਜੀ ਦਾ ਵਿਖਾ ਲਓ।
ਮਗਰ ਵੱਛੀ ਜਾਂ ਵੱਛਾ?
ਕੋਈ 20 ਦਾ ਲਾ ਲੇ, ਕੋਈ 15 ਦਾ ਲਾ ਲੇ, ਬੱਚਾ ਜੇ।
ਨਹੀਂ ਵੀਰ ਜੀ ਬੱਚਾ ਜੇ।
ਵੱਛਾ ਜੇ ਵੀਰ ਜੀ, ਵੱਛੀ ਹੁੰਦੀ ਤਾਂ ਬੜਾ ਬੀੜ ਦਾ।
ਆਹ ਵਿਖਾਓ ਸ਼ਾਇਦ ਨੂੰ, ਆਹ ਵੇਖੋ
ਵੇਖੋ ਵੀਰ ਜੀ, ਇਹ ਵੀ ਠੰਡੀ ਸੀਲ ਆ,
ਦੁੱਧ ਵੀਰ ਜੀ ਇਹਦੇ ਥੱਲੇ ਵੀ 10 ਕਿਲੋ ਆਪਾਂ ਨੌਵਾਂ ਦੀ ਗਾਰੰਟੀ ਦੇਵਾਂਗੇ।
ਬਹੁਤ ਜ਼ਿਆਦਾ। ਆ ਵੇਖੋ ਅੱਥਾਂ ਥੋੜਾ ਵਿਖਾਓ ਵੀਰ ਜੀ,
10 ਲੀਟਰ ਆ
ਹਾਂਜੀ।
ਠੰਡੀ ਬਹੁਤ ਜ਼ਿਆਦਾ, ਬਰਫੀ ਇਹਨੂੰ ਕਹਿੰਦੇ ਹੈਗੇ।
ਨੌਵਾਂ ਦੀ ਵੀਰ ਕਹਿੰਦਾ ਦਵਾਂਗੇ। ਵੇਖੋ ਵੀਰ ਜੀ, ਇਹ ਵੀ ਥਣ ਲੇਵਾ ਚੰਗਾ ਲੱਗਾ, ਠੰਡੀ ਸੀਲ ਆ।
ਥਣ ਵੇਖੋ ਕਿਹੜਾ।
ਵੇਖੋ ਵੀਰ ਨੇ ਮਗਰੋਂ ਹੱਥ ਲਾ।
ਇੱਕ ਵੀਰ ਜੀ ਆਹ ਵਿਖਾਲ ਦੋ ਇਹਦਾ ਨਾ ਕੰਨਾਂ ਦੇ ਉੱਤੇ ਆਹ ਵੇਖੋ ਦਾਗ ਪਏ ਆ।
ਇਹ ਜਿੰਨਾ ਕੋ ਲਈ ਆ ਨਾ, ਉਹ ਆਂਦੇ ਵੀ ਲੱਗੇ ਆ ਕਿਤੇ ਮੱਖੀ ਦਾ ਕਰਕੇ ਫਰਨੈਲ ਲਾਉਣ ਤੇ ਲਾਗੇ ਤੇਜ਼ਾਬ ਵਾਲੀ ਬੋਤਲ ਪਈ ਤੇ ਉਹ ਤੇਜ਼ਾਬ ਵਾਲੀ ਟਾਕੀ ਵੱਜ ਗਈ।
ਉਹ ਉੱਤੇ ਵੱਜ ਗਈ, ਨਹੀਂ ਤੇ ਕੋਈ ਗੱਲ
ਜ਼ਖਮ
ਉਹਦਾ ਜ਼ਖਮ ਕੋਈ ਨਹੀਂ ਹੈਗਾ, ਉਹ ਦਾਗ ਪਏ।
ਅੱਛਾ, ਦਾਗ ਹੀ ਆ।
ਚਟਾ ਕੇ ਬਸ ਰਹਿ ਗਏ।
ਚਟਾ ਕੇ, ਬਾਕੀ ਕੋਈ ਜ਼ਖਮ।
ਤੀਜਾ ਸੂਆ ਵੀਰ ਜੀ ਸੂਈ ਜੇ।
ਤੀਜਾ ਸੂਆ?
ਹਾਂਜੀ, ਤੀਜਾ ਸੂਆ।
ਤੀਜਾ ਸੂਆ ਤੇ ਦੁੱਧ 10 ਲੀਟਰ ਤੇ 9 ਦੀ ਗਾਰੰਟੀ ਵੀਰ ਕਹਿੰਦਾ ਦਵਾਂਗੇ।
ਵੀਰ ਜੀ, ਭਾਵੇਂ ਇੱਥੇ ਕੋਈ ਤਿੰਨ ਟਾਈਮ ਆ ਕੇ ਚੋਵੇ ਤੇ।
ਠੀਕ ਹੈ ਵੀਰ ਜੀ, ਵੇਖ ਲਓ ਵੀਰ ਜੀ ਫੇਸ ਕੁਆਲਿਟੀ।
ਥੋੜੀ ਸਾਂਭੀ ਘੱਟ ਆ, ਵੈੜ ਦੁੱਧ 14-15 ਕਿਲੋ ਕਰ ਜੂਗੀ ਕੋਈ।
ਨਹੀਂ ਹੈਗੀ ਵੀਰ ਜੀ।
ਸੇਵਾ ਵਾਲੇ ਵੀਰ ਲੈ ਕੇ ਤੇ।
ਪਤਾ ਲੱਗਦਾ ਥਣ ਲੇਵੇ ਤੋਂ। ਵੇਖੋ ਵੀਰ ਜੀ, ਥਣ ਲੇਵਾ ਬਹੁਤ ਸੋਹਣਾ ਵੱਛੀ ਨੂੰ ਇਹਨੂੰ ਵੀ ਲੱਗਾ ਵਾ।
ਬਾਕੀ ਵੀਰ ਕੱਦ ਕਾਠ ਵੀ ਚੰਗਾ ਜੇ ਇਹਦਾ।
ਚੰਗਾ ਲੱਗਾ ਵੀਰ, ਵੀਰ ਦੀ ਗੱਲ ਸੇਵਾ ਤੋਂ ਟੁੱਟੀ ਆ। ਵੇਖ ਲਓ ਵੀਰ ਜੀ, ਫੇਸ ਕੁਆਲਿਟੀ ਵੀ ਦਿਖਾ ਦਿੰਦੇ, ਵੈੜ ਦਾ ਚੰਗੀ ਠੰਡੀ ਸੀਲ ਆ ਵੀਰ ਕਹਿੰਦਾ ਕੋਈ ਉਹ।
ਬਰਫ ਵੀਰ ਜੀ।
ਵੀਰ ਜੀ ਨੂੰ ਵੀ ਨਿਆਣਾ ਪਾਉਣ ਦੀ ਲੋੜ ਨਹੀਂ।
ਇੱਕ ਗੱਲ ਹੋਰ ਜੇ।
ਏਦਾਂ।
1.25 ਲੱਖ ਦੀ ਗਾਈ ਨੂੰ ਚਵਾਈ ਨਾ ਲੱਗੀ ਹੋਊਗੀ।
ਹਾਂਜੀ।
ਜਿਹੜੀ ਇਹ ਕਰਮਾਂ ਵਾਲੀ ਲੱਗੀ ਹੋਊਗੀ।
ਠੀਕ ਆ, ਵੇਖ ਲਓ ਵੀਰ ਜੀ।
ਤੇ ਚੋਲੂਗਾ ਨਾ, ਛੱਡ ਕੇ ਨਾ ਜਾਊਗਾ।
ਠੀਕ ਆ ਵੀਰ ਜੀ।
ਹਾਂਜੀ।
ਵੀਰ ਜੀ, ਫਿਰ ਥਣ ਲੇਵਾ ਦਿਖਾ ਦਿੰਦੇ।
ਮਗਰੋਂ ਚੱਡਾ ਹੁਣ ਵੇਖੋ।
ਵੱਛੀ ਨੂੰ ਚੰਗਾ ਲੱਗਾ ਵਾ, ਓਨੀ ਅੰਦਰ ਨੂੰ ਵੱਛੀ, ਓਨੀ ਬਾਹਰ ਨੂੰ ਥਣ ਲੇਵਾ ਓਨਾ ਹੀ। ਵੇਖੋ ਵੀਰ ਜੀ, ਬਣੀ ਚੰਗੀ ਵੱਛੀ, ਥਣ ਵੀ ਚੰਗਾ ਲੱਗਾ ਵੱਛੀ ਨੂੰ, ਵੇਖ ਲਓ ਵੀਰ ਜੀ।
ਬਾਕੀ ਵੀਰ ਜੀ, ਆਪਾਂ ਕਦੀ ਕੋਈ ਟਾਈਮ ਨਹੀਂ ਲਾਇਆ, ਸਵੇਰੇ 5:30 ਵਜੇ ਚਵਾਈ ਕਰੀ ਦੀ, ਸ਼ਾਮ 5:30 ਵਜੇ।
ਠੀਕ ਹੈ ਵੀਰ ਜੀ।
ਇਹ ਨਹੀਂ ਵੀਡੀਓ ਬਣਾਉਣੀ, ਡੱਕ ਛੱਡਦੇ, ਤੁਹਾਨੂੰ ਮੈਂ ਡੰਗਰ ਦੁੱਧ ਸਾੜ ਜਾਂਦਾ ਵਾ।
ਇਹਦਾ ਤੋਕੜਾਂ ਵਾਲਾ ਹੀ ਕਰ ਦੇਣਾ।
ਬਿਲਕੁਲ ਛੋਟਾ ਜਿਹਾ ਹੀ।
ਦੱਸੋ ਵੀਰ ਜੀ।
ਦੇ ਦਈਏ 30,000 ਦੀ।
30,000 ਦੀ ਕਰੋ ਵੀਰ ਜੀ।
ਕੋਈ ਜ਼ਿਆਦਾ ਤੇ ਨਹੀਂ ਜੇ।
ਨਹੀਂ, ਕਰੋ।
10 ਕਿਲੋ ਦੁੱਧ ਆ।
ਨਹੀਂ, ਦੁੱਧ ਤੇ ਬਹੁਤ ਆ ਮਹਾਰਾਜ।
ਬਾਕੀ ਕਰਾ ਦੋ ਮਾਣ ਤਾਣ, ਕੋਈ ਨਹੀਂ।
ਤੁਸੀਂ ਦੱਸ ਦਿਓ ਜਿੰਨੇ ਦੀ ਕਹੋਗੇ ਦੇ ਦਾਂਗੇ।
ਦੇ ਦਿਓ 28 ਦੀ।
ਨਾ ਵੀਰ ਜੀ, ਇਹ 28 ਦੀ ਤੇ ਨਾ ਇਹ 30 ਦੀ, ਜੈਸ ਨੋ 25,000 ਦੀ।
25,000 ਦੀ। ਵੇਖੋ ਵੀਰ ਜੀ, ਵੀਰ ਨੇ ਅੱਜ ਰੇਟ ਕਰਤਾ ਇਹਦਾ ਉੜਦੀਆਂ ਵਾਲਾ ਹੀ।
ਸੱਜਰ ਸੂਈ 25,000 ਦੇ ਵਿੱਚ, ਇਹ ਤੋਂ ਗਾੜੀ ਰੱਬ ਦਾ ਨਾਂ ਜੇ ਹੁਣ ਵੀਰ ਜੀ।
ਠੀਕ ਹੈ ਵੀਰ ਜੀ, ਬਹੁਤ ਜਾਇਜ਼ ਵੀਰ ਨੇ ਰੇਟ ਕੀਤਾ ਵਾ।
ਛੋਟ ਹੋਣੀ, ਕੋਈ ਬਹੁਤੀ ਵੀਰ ਕਸਾਈ ਨਾ ਕਰੇ।
ਠੀਕ ਹੈ ਵੀਰ ਜੀ, ਠੀਕ ਹੈ। ਵੇਖੋ ਵੀਰ ਜੀ, ਵੀਰ ਨੇ ਵੱਛੀ ਦਾ ਰੇਟ ਚੰਗਾ ਕੀਤਾ, ਤੀਜੇ ਸੂਏ ਸੂਈ ਆ, ਦੁੱਧ 10 ਲੀਟਰ, 9 ਦੀ ਵੀਰ ਕਹਿੰਦਾ ਗਰੰਟੀ ਦੇਵਾਂਗੇ।
ਸਾਂਭ ਲੇਗਾ ਤੇ
ਸਾਂਭ ਲੂ ਕੋਈ, ਸੇਵਾ ਤੋਂ ਖੁੰਝੀ ਆ।
13 ਕਿਲੋ।
ਬਾਕੀ ਵੱਛੀ ਚੰਗੀ ਠੰਡੀ ਸੀਲ ਆ, ਵੀਰ ਕਹਿੰਦਾ ਕੋਈ ਬੱਚਾ ਜਾਵੇ, ਕੋਈ ਭੈਣ ਭਰਾ, ਕੋਈ ਵੀ ਚੋਵੇ, ਜਿਹੜਾ ਮਰਜੀ, ਹਨਾ ਵੀਰੇ?
ਬਾਕੀ ਵੀਰੇ ਸੂਏ ਮਾਲ ਇੱਥੇ ਆਪਣਾ ਦੋ ਟਾਈਮ ਚਵਾਈ ਕਰਕੇ ਖੜੋ, ਜਿਹੜਾ ਗੱਭਣ ਡੰਗਰ ਆ ਉਹਨੂੰ ਆਪਣਾ ਤਿੱਪ ਕੇ ਪਾਸ ਕਰਕੇ ਖੜੋ।
ਹਾਂਜੀ, ਹਾਂਜੀ ਵੀਰ ਜੀ।
ਆਹ ਘਰ ਦੀ ਵੀਰ ਜੀ ਸਾਡੀ ਫੁੱਲ ਗਰੰਟੀ।
ਜ਼ਿੰਮੇਵਾਰ ਜੇ, ਕਿਸੇ ਦੇ ਘਰ ਦੇ।
ਨਹੀਂ ਵੀਰ ਜੀ, ਇਹ ਤੇ ਗੱਲ ਸਹੀ ਆ।
ਤਸੱਲੀ ਕਰਕੇ।
ਕਿਸੇ ਦੇ ਘਰ ਦੀ 1 ਰੁਪਈਏ ਦੀ ਗਰੰਟੀ ਨਹੀਂ ਹੈਗੀ। ਇੱਥੇ ਵੀਰ ਕੋਈ ਚਾਰ ਟਾਈਮ ਚੋਵੇ, ਪੰਜ ਟਾਈਮ ਚੋਵੇ, ਗੱਭਣ ਨੂੰ ਆਪਣੀ ਪਾਸ ਕਰਕੇ ਖੜੇ, ਕਿਉਂ ਵੀਰੇ ਸਾਹ ਵਾਲੀਆਂ ਚੀਜ਼ਾਂ ਇਹ।
ਠੀਕ ਹੈ ਵੀਰ ਜੀ, ਬਹੁਤ ਵਧੀਆ ਵੀਰ ਜੀ ਤੁਸੀਂ ਗੱਲ ਕੀਤੀ ਆ। ਵੀਰ ਨੇ ਗੱਲ ਸਹੀ ਕੀਤੀ। ਮੁੜ ਕੇ ਅਗਲੇ ਘਰ ਜਾ ਕੇ ਡੰਗਰ ਕਈ ਵਾਰ ਪਰਾ ਜਾਂਦਾ, ਕਈ ਵਾਰ ਜੀ ਨਹੀਂ ਲਾਉਂਦਾ ਕੋਈ ਡੰਗਰ, ਮੁੜ ਕੇ ਵੀਰ ਲਾਂਭਾ ਦਿੰਦਾ। ਵੀਰ ਕਹਿੰਦਾ ਇੱਥੇ ਦੋ, ਤਿੰਨ, ਚਾਰ ਟਾਈਮ ਚੋ ਕੇ ਖੜੋ।
ਜੋ ਆਪਾਂ ਗੱਲ ਕਹਿੰਦੇ ਜੇ ਉਹ ਨਿਕਲੇ ਤੇ ਡੰਗਰ ਲੈ ਜਾਓ, ਨਹੀਂ ਤੇ ਆਪਣਾ ਬੇਸ਼ੱਕ ਵੀਰ ਕਿਰਾਇਆ ਵੀ ਲੈ ਜਾਓ।
ਵੀਰ ਉਹਨਾਂ ਕੋਲ ਤਿੰਨ ਪਸ਼ੂ ਵੀਰ ਜੀ, ਦੋ ਸੂਏ ਸਵਾਏ ਆ, ਇੱਕ ਗੱਭਣ ਆ ਤੇ ਪਸ਼ੂ ਤਿੰਨੇ ਭਾਅ ਚ ਵੀਰ ਉਹਨਾਂ ਪਾਏ ਆ ਤੇ ਰੇਟ ਬਹੁਤ ਜਾਇਜ਼ ਕੀਤੇ ਆ।
ਪਾ ਦੇ ਬੇਸ਼ੱਕ ਕੋਈ ਹਰ ਚੈਨਲ ਵੀਡੀਓ ਕੱਢ ਕੇ ਵੇਖ ਲੇ, ਜੇ ਰੇਟ ਹੋਣਗੇ ਕੋਈ ਆਖੇ ਭਾਵੇਂ ਵੱਧ ਲਾਉਣੇ ਜੇ।
ਠੀਕ ਹੈ।
ਆਪਾਂ ਦੇਣਦਾਰ ਹੋਵਾਂਗੇ।
ਠੀਕ ਹੈ ਵੀਰ ਜੀ, ਠੀਕ ਆ।
ਬਾਕੀ ਵੀਰ ਜੀ ਆਪੋ ਆਪਣੀ ਹਰ ਇੱਕ ਦੀ ਵੇਚ ਆ।
ਚਲੋ ਵੀਰ ਜੀ, ਮਹਾਰਾਜ ਸਭ ਦਾ ਹੀ ਭਲਾ ਕਰੇ, ਸਭ ਰੋਟੀ ਵਾਸਤੇ ਬੈਠੇ ਵੀਰ ਜੀ।
ਹਰ ਇੱਕ ਨੇ ਆਪਣੀ ਵੇਚ ਵੇਖਣੀ।
ਬਸ ਵੇਚਣੀ। ਨਾਲੇ ਵੀਰ ਜੀ ਵੇਖੋ, ਮਹਾਰਾਜ ਨੇ ਸਭ ਨੂੰ ਰੋਟੀ ਦੇਣੀ ਹੁੰਦੀ ਆ।
ਬਿਲਕੁਲ ਤੇ
ਰੱਬ ਨੇ ਜਿਹਨੂੰ ਢਿੱਡ ਲਾਇਆ, ਉਹਨੂੰ ਕਿਸੇ ਤਰੀਕੇ ਰੋਟੀ ਵੀ ਦੇਣੀ ਹੁੰਦੀ ਆ।
ਬਾਬਾ ਜੀ, ਨਾਂ, ਐਡਰੈਸ ਤੇ ਨੰਬਰ ਦੱਸ ਦਿਓ।
ਨਾਮ ਮੇਰਾ ਪ੍ਰਦੀਪ ਸਿੰਘ ਜੀ, ਪਿੰਡ ਸ਼ਿਸ਼ਰੇਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ ਜੇ 7710382375।
ਬਾਕੀ ਵੀਰ ਜੀ, ਇਹਨੇ ਪਹਿਲੇ ਸੂਵੇ 13 13.5 ਕਿਲੋ ਦੁੱਧ ਚਵਾਇਆ ਵਾ। ਤੇ ਐਤਕੀ ਚਲੋ ਆਪਾਂ ਜ਼ਿਆਦਾ ਮੈਂ 14 15 ਕਿਲੋ, ਪਰ ਬਾਕੀ ਕੋਈ ਆਪਣੀ ਸਮਝ
ਹਾਂਜੀ।
15 ਕਿਲੋ।
ਵਰਤ ਰਹੇ ਕੋਈ।
ਠੀਕ ਹੈ ਵੀਰ ਜੀ।
ਗੱਭਣ ਹੈ ਵੀਰ ਜੀ ਇਹ। ਤੇ ਇਹ ਪਰ ਹੈ ਕਮੇਟੀ।
ਠੀਕ ਹੈ ਵੀਰ ਜੀ। ਠੀਕ ਹੈ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।